ਬਹੁਤ ਮਨ ਖੁਸ਼ ਹੋਇਆ ਵਾ। ਆਪਣੇ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਲੋਕ ਬਹੁਤ ਖੁਸ਼ ਹੋਏ ਆ ਤੇ ਅੱਜ ਦੀ ਰੈਲੀ ਜਿਹੜੀ ਆ, ਉਹਨੇ ਅੱਜ ਸਾਬਤ ਕਰ ਦਿੱਤਾ ਵਾ ਵੀ ਜਿਹੜਾ 10 ਤਰੀਕ ਨੂੰ, 10 ਮਈ ਨੂੰ ਲੋਕ ਸਭਾ ਦੀਆਂ ਵੋਟਾਂ ਪੈਣੀਆਂ ਵਾ ਤਰਨਤਾਰਨ, ਜ਼ਿਮਨੀ ਚੋਣ ਦੀਆਂ ਜਲੰਧਰ, ਉਹਦੇ ਵਿੱਚ ਬਹੁਤ ਵੱਡੀ ਜਿੱਤ ਹੋਊਗੀ।
ਜ਼ਿਮਨੀ ਚੋਣਾਂ 'ਚ?
ਜ਼ਿਮਨੀ ਚੋਣ 'ਚ ਬਹੁਤ ਵੱਡੀ ਜਿੱਤ ਹੋਊ।
ਜ਼ਿਲ੍ਹਾ ਜਲੰਧਰ। ਬੱਲੇ ਬੱਲੇ ਹੋ ਜੂਗੀ।
ਬਿਲਕੁਲ ਬੱਲੇ ਬੱਲੇ ਹੋਊ।
ਵਾਹ ਜੀ। ਤੇ ਤੁਸੀਂ ਕਿਹੜੇ ਮੰਤਰੀ ਦੀ ਸਪੋਰਟ 'ਚ ਇੱਥੇ ਪਹੁੰਚੇ ਜੀ?
ਅਸੀਂ
ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਹੈ, ਕੈਬਨਿਟ ਮੰਤਰੀ, ਉਹਨਾਂ ਦੀ ਸਪੋਰਟ 'ਚ ਪਹੁੰਚੇ ਆ ਜੀ।
ਲਾਲਜੀਤ ਸਿੰਘ ਜੀ ਭੁੱਲਰ।
ਤੇ ਇੱਧਰ ਵੇਖੋ ਕਰਾਂ, ਚਾਰ ਚੁਫੇਰੇ ਗੱਡੀਆਂ ਹੀ ਗੱਡੀਆਂ ਜੀ, ਗੱਡੀਆਂ ਹੀ ਗੱਡੀਆਂ। ਬਹੁਤ ਵੱਡਾ ਕਾਫਲਾ ਜੀ ਜਿਹੜਾ ਇੱਥੇ ਅੱਜ ਪਹੁੰਚਿਆ ਜੀ। ਤੇ ਇਹ ਸਾਡੇ ਬਲਾਕ ਪ੍ਰਧਾਨ ਜੀ, ਬਲਾਕ ਪ੍ਰਧਾਨ ਜੀ ਆ ਜੀ ਸਾਡੇ। ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਦਿਓ ਵਿਚਾਰ ਅੱਜ ਜੀ। ਬੜੀ ਵੱਡੀ ਕਾਫਲਾ ਲੈ ਕੇ ਤੁਸੀਂ ਮਾਝੇ ਦੀ ਧਰਤੀ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਕਹਿਣਾ ਕੀ ਚਾਹੁੰਦੇ ਆ, ਐਤਕਾਂ ਐਮਪੀ ਦੇ ਦਿੱਲੀ ਆਪਾਂ ਜਾ ਕੇ ਮੋਰਚਾ ਲਾਉਣਾ।
ਬਿਲਕੁਲ ਜੀ, ਬਿਲਕੁਲ।
ਦਿੱਲੀ ਤੇ ਕਬਜ਼ਾ ਕਰਨਾ ਹੁਣ।
ਦਿੱਲੀ ਦੇ?
ਹਾਂ ਹਾਂ, ਦਿੱਲੀ ਤੇ ਕਬਜ਼ਾ ਕਰਾਂਗੇ।
ਵਾਹ ਜੀ ਵਾਹ। ਕਿੰਨੀ ਵਾਰ ਝੰਡਾ ਚੜ੍ਹਾਇਆ ਤੇ ਹੁਣ ਗਾਂਹ ਵੀ ਚੜ੍ਹਾਉਣਾ ਆਪਾਂ।
ਗਾਂਹ ਵੀ ਚੜ੍ਹਾਉਣਾ ਜੀ, ਹੁਣ ਸਰਕਾਰ ਹੀ ਦਿੱਲੀ ਆਪਣੀ ਬਣਾਉਣੀ।
ਫਤਿਹ ਕਰਨੀ ਹੈ ਕਿ ਨਹੀਂ?
ਫਤਿਹ ਕਰਨੀ ਹੈ।
ਵਾਹ ਜੀ ਵਾਹ, ਦਿੱਲੀ ਜਿੱਤਣੀ ਹੈ।
ਦਿੱਲੀ ਜਿੱਤਣੀ ਹੈ ਜੀ।
ਵਾਹ ਜੀ ਵਾਹ ਵਾਹ। ਇਹ ਉਹ ਜੁਝਾਰੂ ਸਿੰਘ ਨੇ। ਤੇ ਵੇਖੋ, ਇੱਕ ਵਾਰ ਮਾਰੋ ਕੈਮਰਾ ਚਾਰ ਚੁਫੇਰੇ ਕਰਾ, ਗੱਡੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਜੀ। ਤੇ ਸਾਡੇ ਹਲਕੇ ਤੋਂ ਸਾਡੇ ਮੰਤਰੀ, ਕੈਬਨਿਟ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਸਾਹਿਬ ਦੀ ਸਪੋਰਟ ਦੇ ਵਿੱਚ ਜੀ, ਸਾਡੇ ਬਲਾਕ ਪ੍ਰਧਾਨ ਅਵਤਾਰ ਸਿੰਘ ਦੀ ਅਗਵਾਈ ਦੇ ਵਿੱਚ ਸਭਰਾ ਨਗਰ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਕਾਫਲਾ ਅੱਜ ਲੈ ਕੇ ਨਿਕਲਿਆ ਜੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹੋਰ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ ਜੀ, ਬਹੁਤ।
ਤੇ ਜਿਹੜੇ ਅਜੇ ਕਣਕਾਂ ਵੱਢਦੇ ਸੀ ਅੱਜ, ਇਹ ਵੀ ਗੱਲ ਕਹੋਣਾ ਸੀ ਤੇ ਬੜੇ ਬੰਦੇ ਹਿਸਾਬ ਨਾਲ ਜਿਹੜੇ ਕਣਕਾਂ ਵੱਢ ਰਹੇ।
ਸਾਰੇ ਲੱਗੇ ਹੋਏ ਆ ਆਪਣੇ ਵਾਢੀ ਦੇ ਵਿੱਚ।
ਵਾਢੀ ਤਾਂ ਫੇਰ ਵੀ ਵੇਖਣਾ ਬੱਲੇ ਬੱਲੇ ਕਰਾਤੀ ਕਿ ਨਹੀਂ?
ਬੱਲੇ ਬੱਲੇ ਹੋ ਗਏ ਆ ਜੀ।
ਨਾ ਤਿਲ ਸੁੱਟਿਆਂ ਥੱਲੇ ਨਹੀਂ ਹੈ ਨਾ ਡਿੱਗਦਾ।
ਜੀ, ਲਾਲਜੀਤ ਸਿੰਘ ਭੁੱਲਰ ਦੀ ਬੱਲੇ ਬੱਲੇ ਪੱਟੀ ਦੇ ਵਿੱਚ।
ਵਾਹ ਜੀ ਵਾਹ ਜੀ ਵਾਹ ਜੀ ਵਾਹ, ਬੱਲੇ ਬੱਲੇ ਜੀ। ਯੋਧਿਆ, ਤੂੰ ਕਿਹਦੀ ਸਪੋਰਟ 'ਚ ਆਇਆ?
ਅਸੀਂ ਆਏ ਆ ਟਰਾਂਸਪੋਰਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦੀ।
ਓ ਵਾਹ ਯਾਰ, ਨਹੀਂ ਓ ਰੀਸਾਂ ਤੇਰੀਆਂ ਯੋਧਿਆ।
ਠੋਕ ਕੇ ਤੁਰੇ ਆ ਤੇ ਠੋਕ ਕੇ ਅਸੀਂ ਜਿਤਾ ਕੇ ਜਾਵਾਂਗੇ।
ਆ ਬੱਲੇ ਸ਼ੇਰਾ, ਨਹੀਂ ਓ ਰੀਸਾਂ ਪੰਜਾਬ ਦੇ ਗੱਭਰੂਆਂ ਦੀਆਂ। ਇਹੋ ਜਿਹੇ ਹੌਸਲੇ, ਹੌਸਲੇ ਹੋਣ
ਹੌਸਲੇ ਤੇ ਬੁਲੰਦ ਆ, ਪਾਣੀ ਪੀ ਪੀ ਕੇ ਬੁਲੰਦ ਕਰੀ ਜਾਂਦੇ ਆ।
ਠੀਕ ਹੈ ਜੀ, ਠੀਕ ਆ। ਤੇ ਕਰੋ ਵੀਡੀਓ ਜੀ ਸ਼ੇਅਰ, ਇਹੋ ਜਿਹੇ ਜੁਝਾਰੂ ਸ਼ੇਰਾਂ ਦੀ ਲੋੜ ਹੈ ਜੀ। ਤੇ ਇੱਧਰ ਸਾਡੇ ਰਾਣਾ ਸ਼ਾਹ ਨਿਕਲਿਆ ਦਾਲ ਖਾ ਕੇ ਤੇ ਪਾਣੀ ਪੀ ਕੇ। ਹਾਂਜੀ ਰਾਣਾ ਸ਼ਾਹ ਜੀ, ਤੁਸੀਂ ਵੀ ਦਿਓ ਵਿਚਾਰ ਦੋ ਕੁ।